ਸਤਨਾਮ ਵਾਹਿਗੁਰੂ ਸਾਹਿਬ ਜੀ। ਬਾਲ ਜੁਆਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਬਾਲ ਜੁਆਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਸਤਿਗੁਰਾਂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਤੋਂ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਹਨ। ਸਰਬ ਕਾਇਨਾਤ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋ ਰਹੀ ਸਾਧ ਸੰਗਤ, ਆਓ ਬੜਭਾਗੀ ਜਨੋ ਗੁਰਬਾਣੀ ਵਿਚਾਰ ਨਾਲ ਜੁੜੀਏ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਨ ਕਰਦੇ ਹਨ, ਬਾਲ ਜੁਆਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਹੇ ਭਾਈ, ਇਹ ਜਾਣ ਲੈ ਕਿ ਬਚਪਨ, ਜਵਾਨੀ ਅਤੇ ਬੁਢੇਪਾ ਤਿੰਨ ਅਵਸਥਾ ਹਨ। ਨਾਮੇ ਨਾਨਕ ਕਹਿੰਦਾ ਹੈ, ਵਾਹਿਗੁਰੂ ਦੇ ਭਜਨ ਬਿਨਾਂ ਇਹ ਸਾਰੀਆਂ ਹੀ ਬਿਰਥਾ ਸਮਝ। ਇੱਕ ਮਕਾਨ ਸਿਰੇ ਤੇ ਪਹੁੰਚ ਜਾਏ ਤੇ ਸਾਰਾ ਬਣ ਕੇ ਡਿੱਗ ਪਵੇ, ਢਹਿ ਢੇਰੀ ਹੋ ਜਾਏ, ਤਾਂ ਉਸ ਦੇ ਨੀਹਾਂ ਤੋਂ ਛੱਤ ਤੱਕ ਜਿੰਨੀ ਮਿਹਨਤ ਸੀ ਸਾਰੀ ਹੀ ਬਿਰਥਾ ਚਲੀ ਗਈ। ਸ਼ੱਕ ਪੈਂਦਾ ਹੈ ਕਿ ਕਿਤੇ ਨੀਹਾਂ ਭਰਨ ਵਿੱਚ ਤਾਂ ਨਹੀਂ ਨੁਕਸ ਰਹਿ ਗਿਆ। ਫਿਰ ਭਰੋ। ਇੱਕ ਬੂਟਾ ਫਲ ਤੇ ਪਹੁੰਚ ਕੇ ਅਫਲ ਹੋ ਜਾਏ ਤਾਂ ਉਸ ਦੀ ਪਨੀਰੀ ਬਿਰਥਾ, ਉਸ ਦਾ ਮੱਧ ਬਿਰਥਾ ਹੈ, ਉਸ ਦਾ ਅੰਤ ਬਿਰਥਾ ਹੈ। ਇੱਕ ਤੇਜ਼ ਦੌੜਨ ਵਾਲੀ ਗੱਡੀ ਤੇ ਮਨੁੱਖ ਬੈਠ ਗਿਆ, ਬੜੇ ਚਾਅ ਉਮਾਹ ਵਿੱਚ ਹੈ ਕਿ ਬੜੀ ਤੇਜ਼ ਦੌੜ ਰਹੀ ਹੈ, ਪਰ ਪੁੱਜ ਕੇ ਪਤਾ ਲੱਗਦਾ ਕਿ ਜਾਣਾ ਪੂਰਬ ਵੱਲ ਸੀ ਜਾਂ ਪੱਛਮ ਗਏ।
ਤੇਜ਼ ਦੌੜਨਾ, ਸਟੇਸ਼ਨਾਂ ਦੀ ਰੌਣਕ, ਬਿਤਾਇਆ ਸਮਾਂ ਸਭ ਬਿਰਥਾ ਚਲਾ ਗਿਆ। ਮਨੁੱਖ ਦੇ ਜੀਵਨ ਦਾ ਮਕਸਦ ਸੀ ਪਰਮਾਤਮਾ ਦਾ ਸਿਮਰਨ। ਬਚਪਨਾ ਪਨੀਰੀ ਸੀ, ਜਵਾਨੀ ਬੂਟਾ ਸੀ, ਬੁਢੇਪੇ ਵਿੱਚ ਫਲ ਲੱਗਣਾ ਸੀ। ਅਫਸੋਸ ਕਿ ਬੂਟੇ ਤੇ ਬੁਢੇਪਾ ਆ ਗਿਆ, ਪਰ ਬੂਟਾ ਅਸਫਲ ਰਿਹਾ। ਛੋਟੇ ਤਿਲ ਬੁਆੜ ਜਿਉ ਸੂਈਐ ਅੰਦਰ ਖੇਤ। ਅਫਸੋਸ ਇਸ ਗੱਲ ਦੀ ਹੈ। ਫਲਦਾਰ ਬੂਟੇ ਲੱਗੇ ਨੇ, ਬਹੁਤ ਵੱਡਾ ਹੋ ਗਿਆ, ਪਰ ਫਲ ਕੋਈ ਨਾ ਲੱਗਿਆ। ਅਫਸੋਸ ਹੈ। ਇੰਨੇ ਸਾਲ ਹੋ ਗਏ ਨੇ ਫਲਦਾਰ ਬੂਟੇ ਲਾਏ ਨੂੰ, ਅਫਸੋਸ ਕਰਦਾ ਵੀ ਕਿਹੜੀ ਚੀਜ਼ ਦੀ ਘਾਟ ਰਹਿ ਗਈ ਜਿਹੜਾ ਕਿ ਇਹ ਫਲ ਨਹੀਂ ਦੇ ਰਿਹਾ। ਇਸੇ ਤਰ੍ਹਾਂ ਪਰਮਾਤਮਾ ਵੀ ਅਫਸੋਸ ਕਰਦਾ ਤੁਹਾਡੇ ਤੇ ਵੀ ਪਰਮਾਤਮਾ ਕਹਿੰਦਾ ਪਨੀਰੀ ਵਾਂਗੂ ਤੈਨੂੰ ਪਾਲਿਆ, ਵੱਡਾ ਕੀਤਾ, ਹੁਣ ਬੁਢੇਪਾ ਵੀ ਆ ਗਿਆ, ਪਰ ਫਲ ਨਾ ਲੱਗਿਆ, ਭਾਵ ਸਿਮਰਨ ਨਹੀਂ ਕੀਤਾ। ਅਫਸੋਸ ਇਸ ਗੱਲ ਤੇ ਹੈ। ਪਰਮਾਤਮਾ ਨੇ ਤੈਨੂੰ ਬਣਾਇਆ ਵੀ, ਤੈਨੂੰ ਪਾਲਿਆ ਵੀ, ਤੈਨੂੰ ਬਚਪਨ ਤੋਂ ਲੈ ਕੇ ਜਵਾਨੀ, ਜਵਾਨੀ ਤੋਂ ਗੁਰੂ ਦੇ ਪਿਆਰੇ ਬੁਢੇਪਾ ਤੱਕ ਲੈ ਆਇਆ, ਪਰ ਅਫਸੋਸ ਇਹ ਆ ਵੀ ਇਹਨੇ ਨਾਮ ਨਹੀਂ ਜਪਿਆ। ਪਰਮਾਤਮਾ ਨੂੰ ਵੀ ਅਫਸੋਸ ਹੋ ਗਿਆ। ਜਿਵੇਂ ਆਪਾਂ ਕੋਈ ਬੂਟਾ ਲਾ ਦਈਏ ਫਲਦਾਰ, ਕੀਮਤੀ ਬੂਟਾ ਲਿਆ ਕੇ ਲਾ ਦਈਏ, ਬੂਟਾ ਬਹੁਤ ਵੱਡਾ ਹੋ ਗਿਆ, ਕਈ ਸਾਲ ਹੋ ਗਏ ਲੱਗੇ ਨੂੰ, ਫਲ ਕੋਈ ਨਾ ਲੱਗਿਆ। ਉਪਰਾਲੇ ਕਰਦੇ ਨੇ, ਕਦੇ ਇਹਨੂੰ ਜੀ ਸਪਰੇਅ ਕਰ ਦਿਓ, ਕਦੇ ਜੜ 'ਚ ਇਹਨੂੰ ਜੀ ਰੇਹ ਪਾ ਦਿਓ, ਜੜ 'ਚ ਹੋਰ ਮਸਾਲਾ ਪਾ ਦਿਓ। ਪੁੱਛਦੇ ਆਂ ਵੀ ਇਹਦਾ ਕੀ ਕਰੀਏ, ਫਲ ਨਹੀਂ ਲੱਗ ਰਿਹਾ। ਫਿਰ ਮਾਲੀ ਕਹਿੰਦਾ ਵੀ ਮੈਂ ਇੱਕ ਮਸਾਲਾ ਲਿਆ ਕੇ ਦਿੰਦਾ, ਉਹ ਪਾ ਕੇ ਵੇਖੋ। ਉਹ ਵੀ ਪਾਇਆ, ਨਹੀਂ ਗੱਲ ਬਣੀ। ਹੋਰ ਕਿਸੇ ਨੂੰ ਪੁੱਛਿਆ, ਕਹਿੰਦੇ ਟੋਆ ਪੱਟ ਕੇ, ਕਹਿੰਦੇ ਵੀ ਆਸ ਆਲੇ ਦੁਆਲੇ, ਕਹਿੰਦੇ ਵੀ ਰੂੜੀ ਦੇ ਰੇਹ ਪਾਓ, ਉਹ ਵੀ ਪਾ ਦਿੱਤਾ, ਨਹੀਂ ਗੱਲ ਬਣੀ। ਬੜੇ ਯਤਨ ਕੀਤੇ ਪਰ ਗੱਲ ਨਹੀਂ ਬਣੀ, ਫਲ ਨਹੀਂ ਲੱਗਾ।
ਇੱਥੇ ਸਮਝਾਉਣ ਵਾਲੇ ਬੜੇ ਆਏ ਪਰ ਗੱਲ ਨਹੀਂ ਬਣੀ। ਕਿਸੇ ਨੇ ਕਿਸੇ ਢੰਗ ਨਾਲ ਸਮਝਾਉਣਾ ਕੀਤਾ, ਕਿਸੇ ਨੇ ਕਿਸੇ ਢੰਗ ਨਾਲ ਸਮਝਾਉਣਾ ਕੀਤਾ, ਪਰ ਇਸ ਬੂਟੇ ਨੂੰ ਫਲ ਕਿਤੇ ਕਿਤੇ ਲੱਗਣਾ ਸ਼ੁਰੂ ਹੋਇਆ। ਕਿਤੇ ਕਰਮਾਂ ਦੀ ਗੱਲ ਬਣੀ ਤੇ ਫਲ ਲੱਗ ਗਏ, ਕਿਤੇ ਕਰਮਾਂ ਦੀ ਗੱਲ ਨਹੀਂ ਬਣੀ ਤੇ ਫਲ ਅਫਲ ਹੋ ਕੇ ਚਲਿਆ ਗਿਆ। ਜਨਮ ਲਿਆ ਨੇ ਫਲ ਹੀ ਚਲਾ ਗਿਆ। ਇਸ ਕਰਕੇ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਸਮਝਾਉਣਾ ਕੀਤਾ, ਛੁੱਟੇ ਤਿਲ ਬੁਆੜ ਜਿਉ ਸੁਈਐ ਅੰਦਰ ਖੇਤ। ਇਸ ਬੂਟੇ ਵਿੱਚ ਤਾਂ ਸਿਰਫ ਕਾਲਖ ਹੀ ਹੈ ਕ੍ਰੋਧ ਦੀ, ਜਿਵੇਂ ਤਿਲਾਂ ਨੂੰ ਕਾਲਖ ਲੱਗ ਜਾਂਦੀ ਹੈ। ਛੋਟੇ ਤਿਲ ਬੁਆੜ ਜਿਉ, ਬਾਹਰੋਂ ਬੜੇ ਸੋਹਣੇ ਨੇ ਤਿਲਾਂ ਦੇ ਆਕਾਰ ਬੜੇ ਸੋਹਣੇ ਨੇ, ਪਰ ਵਿੱਚੋਂ ਕਹਿੰਦੇ ਵੀ ਵੀ ਕਾਲੇ ਵੀ ਨਿਕਲਦੇ ਨੇ। ਬਾਹਰੋਂ ਦੇਖਣ ਨੂੰ ਤਿਲਾਂ ਦੇ ਜਿਹੜੇ ਆਕਾਰ ਨੇ ਚਿੱਟੇ ਨੇ, ਪਰ ਬੀ ਵਿੱਚੋਂ ਕੀ ਹੈ, ਕਾਲਾ ਨਿਕਲ ਰਿਹਾ। ਜਿਵੇਂ ਆਪਾਂ ਕਹਿੰਦੇ ਕਾਲੇ ਤਿਲ, ਇੱਕ ਚਿੱਟਾ ਤਿਲ। ਜਿਹੜੇ ਕਾਲੇ ਤਿਲ ਨਿਕਲਦੇ ਨੇ ਉਹਨਾਂ ਦੇ ਆਕਾਰ ਚਿੱਟੇ ਨੇ, ਜਿਹੜੇ ਚਿੱਟੇ ਤਿਲ ਨਿਕਲਦੇ ਨੇ ਉਹਨਾਂ ਦੇ ਆਕਾਰ ਕਾਲੇ ਨੇ। ਦੇਖੋ ਪਰਮਾਤਮਾ ਦੀ ਖੇਡ ਹੈ ਨਾ ਇਹ, ਤਿਲਾਂ ਦੇ ਖੇਤੀ ਕਰਨ ਵਾਲਿਆਂ ਨੂੰ ਪਤਾ। ਦੇਖੋ ਪਰਮਾਤਮਾ ਨੇ ਕੈਸੀ ਖੇਡ ਬਣਾਈ ਹੈ। ਇਸ ਲਈ ਪਛਤਾਵੇ ਦੀ, ਚਿੰਤਾ ਦੀ, ਜਦੋਂ ਇਹ ਬੱਚਾ ਸੀ ਬੜਾ ਸੁੰਦਰ ਸੀ, ਪਰ ਪਨੀਰੀ ਠੀਕ ਥਾਂ ਤੇ ਨਹੀਂ ਲਗਾਈ ਗਈ। ਪਨੀਰੀ ਸੀ ਪਰ ਠੀਕ ਥਾਂ ਤੇ ਲਗਾਈ ਨਹੀਂ ਗਈ। ਮੇਰੇ ਮਾਂ-ਪਿਓ ਨੇ ਮੈਨੂੰ ਚੰਗੇ ਪਾਸੇ ਨਹੀਂ ਲਾਇਆ। ਪਨੀਰੀ ਪਰਮਾਤਮਾ ਨੇ ਗੁਰੂ ਦੇ ਪਿਆਰਿਓ ਬੱਚਾ ਦੇ ਦਿੱਤਾ, ਬੜਾ ਸੁੰਦਰ ਸੀ, ਪਰ ਪਨੀਰੀ ਠੀਕ ਥਾਂ ਤੇ ਨਹੀਂ ਲਗਾਈ ਗਈ। ਅਸੀਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹਾਂ, ਪਰ ਉਹਨਾਂ ਨੂੰ ਜੀਵਨ ਬਾਰੇ ਨਹੀਂ ਸਮਝਾਉਂਦੇ।
ਆਪ ਨੂੰ ਵੀ ਜੀਵਨ ਦਾ ਕਿਹੜਾ ਪਤਾ ਹੈ? ਜਨਮ ਦਿਨ ਮਨਾਉਂਦੇ ਫੈਸ਼ਨ ਬਣ ਗਏ ਹਨ ਹੁਣ ਅੱਜ ਕੱਲ੍ਹ। ਫੈਸ਼ਨ ਨਾਲ ਜਨਮ ਦਿਨ ਮਨਾਏ ਜਾਂਦੇ ਹਨ। ਹੁਣ ਤਾਂ ਕੁੱਤਿਆਂ ਦੇ ਵੀ ਜਨਮ ਦਿਨ ਮਨਾਉਣ ਲੱਗ ਪਏ ਲੋਕ। ਇੱਥੇ ਤੱਕ ਹੁਣ ਕੁੱਤਿਆਂ ਦੇ ਵੀ ਜਨਮ ਦਿਨ। ਸ਼ਾਇਦ ਬੰਦੇ ਨੇ ਮੰਨ ਹੀ ਲਿਆ ਕਿ ਮੈਂ ਤੇ ਕੁੱਤਾ ਬਰਾਬਰ ਹਾਂ, ਪਰ ਕੁੱਤੇ ਨੂੰ ਤਾਂ ਨਾ ਤੇਰੇ ਜਨਮ ਦਿਨ ਦਾ ਪਤਾ, ਨਾ ਆਪਣੇ ਦਾ ਪਤਾ ਉਹਨੂੰ। ਕੁੱਤੇ ਨੂੰ ਆਪ ਦੇ ਜਨਮ ਦਾ ਵੀ ਨਹੀਂ ਪਤਾ। ਜੇ ਤੈਨੂੰ ਵੀ ਨਹੀਂ ਪਤਾ ਤਾਂ ਬਰਾਬਰ ਦੀ ਗੱਲ ਹੈ। ਖੈਰ, ਜਿਨ੍ਹਾਂ ਨੂੰ ਜਨਮ ਤਾਂ ਮਿਲਿਆ ਹੈ, ਜੀਵਨ ਨਹੀਂ ਮਿਲਿਆ ਉਹਨਾਂ ਨੂੰ। ਜਨਮ ਜ਼ਰੂਰ ਮਿਲ ਗਿਆ ਪਰ ਜੀਵਨ ਨਹੀਂ ਮਿਲਿਆ। ਐਸੇ ਬੰਦਿਆਂ ਤੋਂ ਕੁੱਤਾ ਬਿਹਤਰ ਹੈ, ਕੁੱਤੇ ਦੀ ਤਰ੍ਹਾਂ ਪੈਦਾ ਹੁੰਦਾ ਹੈ, ਕੁੱਤੇ ਦੀ ਮੌਤ ਮਰਦਾ ਹੈ। ਆਮ ਤੌਰ ਤੇ ਕੋਈ ਕਹਿ ਦੇ ਨਾ ਤੂੰ ਕੁੱਤੇ ਦੀ ਮੌਤ ਮਰੇਂਗਾ, ਸਮਝੋ ਵੀ ਉਹ ਆਪਣੇ ਜੀਵਨ ਬਾਰੇ ਨਹੀਂ ਪਤਾ ਲੱਗਾ ਤੇ ਕੁੱਤੇ ਦੀ ਮੌਤ ਮਰਦਾ ਹੈ। ਕੋਈ ਮਾੜਾ ਨਹੀਂ, ਬੰਦਾ ਬੰਦੇ ਦੀ ਤਰ੍ਹਾਂ ਪੈਦਾ ਹੋਵੇ, ਕੁੱਤੇ ਦੀ ਮੌਤ ਮਰੇ, ਬਹੁਤ ਹੀ ਅਫਸੋਸ ਹੈ। ਬੰਦਾ ਹੋ ਕੇ ਕੁੱਤੇ ਦੀ ਮੌਤ ਮਰੇ, ਅਫਸੋਸ ਹੈ। ਬੰਦਾ ਹੋ ਕੇ ਬੰਦੇ ਦੀ ਤਰ੍ਹਾਂ ਨਹੀਂ ਮਰਿਆ, ਕੁੱਤੇ ਦੀ ਤਰ੍ਹਾਂ ਮਰ ਗਿਆ, ਇਹ ਅਫਸੋਸ ਹੈ। ਬੰਦੇ ਦਾ ਆਦ ਜਨਮ ਹੋਵੇ ਪਰ ਅੰਤ ਮੋਖ ਹੋਵੇ। ਅੰਤ ਮਰਨ ਦਿਨ ਹੈ, ਜਨਮ ਦਿਨ ਨਹੀਂ, ਮਰਨ ਦਿਨ ਹੈ। ਅੱਗੇ ਕੋਈ ਵੀ ਜਨਮ ਦਿਨ ਨਹੀਂ ਹੈ। ਪਰ ਇੱਥੇ ਮਨਾਇਆ ਜਾਂਦਾ ਜੀ ਜਨਮ ਦਿਨ। ਮਹਾਰਾਜ ਕਹਿੰਦੇ ਵੀ ਅੱਗੇ ਤੇਰਾ ਮਰਨ ਦਿਨ ਹੈ, ਜਨਮ ਦਿਨ ਨਹੀਂ ਹੈ। ਜਨਮ ਇੱਕ ਵਾਰ ਹੋ ਗਿਆ। ਪਰ ਐਸਾ ਤਾਂ ਤਾਂ ਹੀ ਹੋਵੇਗਾ ਬੱਚੇ ਨੂੰ ਸਮਝਾਇਆ ਜਾਵੇ, ਤੇਰਾ ਜਨਮ ਦਿਨ ਹੈ, ਤੂੰ ਮਨੁੱਖ ਹੈ, ਤੇਰੇ ਕੁਛ ਫਰਜ਼ ਹਨ, ਤੂੰ ਮਹਾਨ ਬਣ। ਤੂੰ ਇੰਨੇ ਸਾਲਾਂ ਦਾ ਹੋ ਗਿਆ ਹੈ ਕਿ ਉਨੇ ਕਦਮ ਧਰਮ ਵੱਲ ਪੁੱਟੇ ਕਿ ਨਹੀਂ? ਇੰਨੇ ਸਾਲਾਂ ਦਾ ਹੋ ਗਿਆ, ਗਿਣਤੀ ਕਰ ਵੀ ਮੈਂ ਕਿੰਨੇ ਕੁ ਧਾਰਮਿਕ ਕੰਮ ਕੀਤੇ ਨੇ, ਕਿੰਨੇ ਕੁ ਮੈਂ ਨਾਮ ਜਪਿਆ, ਕਿੰਨੀ ਕੁ ਬਾਣੀ ਪੜ੍ਹੀ, ਕਿੰਨੀ ਵਾਰ ਮੈਂ ਬਾਣੀ ਸੁਣੀ ਹੈ। ਕੋਈ ਗਿਣਤੀ ਮਿੰਤੀ ਰੱਖੀ ਹੈ ਕੋਈ?
ਬਸ ਸਾਲ ਬਾਅਦ ਪਤਾ ਲੱਗ ਜਾਂਦਾ ਵੀ ਫਲਾਣੇ ਦਿਨ ਮੇਰਾ ਜਨਮ ਹੋਇਆ ਸੀ, ਬਸ ਇਹੀ ਪਤਾ। ਅਗਰ ਐਸੀ ਜੁਗਤੀ ਨਾਲ ਪਨੀਰੀ ਨੂੰ ਲਗਾਇਆ ਜਾਵੇ ਨਾ, ਤਾਂ ਜਵਾਨੀ ਵਿੱਚ ਨਿਰਾਲੀ ਸ਼ਕਤੀ, ਸੁੰਦਰਤਾ ਅਤੇ ਜ਼ਬਤ ਹੋ ਜਾਵੇਗਾ। ਆਮ ਕਰਕੇ ਜਵਾਨ ਤਾਂ ਆਪਣੇ ਆਪ ਤੋਂ ਹੀ ਗਾਫਲ ਹੁੰਦੇ ਹਨ, ਬੇਹੋਸ਼ ਹੋ ਜਾਂਦੇ ਹਨ। ਜਵਾਨ ਜਿਹੜਾ ਹੈ ਉਹ ਆਪਣੇ ਆਪ ਬੇਹੋਸ਼ ਹੋ ਜਾਂਦਾ ਹੈ, ਉਹਨੂੰ ਬੇਹੋਸ਼ ਕਰਨ ਦੀ ਲੋੜ ਨਹੀਂ। ਜਵਾਨੀ ਨੂੰ ਬੇਹੋਸ਼ ਕਰਨ ਦੀ ਲੋੜ ਨਹੀਂ, ਜਵਾਨੀ ਆਪੇ ਬੇਹੋਸ਼ ਹੋ ਜਾਂਦੀ ਹੈ। ਪਰ ਜਿਸ ਦਾ ਬਚਪਨ ਸਾਂਭਿਆ ਗਿਆ, ਉਸ ਦੀ ਜਵਾਨੀ ਬਜ਼ੁਰਗਾਂ ਨੂੰ ਸੰਭਾ ਸਾਂਭੇਗੀ। ਖਿਆਲ ਆਏਗਾ ਕਿ ਇਹਨਾਂ ਮੈਨੂੰ ਬਚਪਨ ਵਿੱਚ ਸਹਾਰਾ ਦਿੱਤਾ ਹੈ, ਹੁਣ ਮੈਂ ਸਹਾਰਾ ਦਿਆਂ। ਜਵਾਨੀ ਸਫਲ ਹੋ ਜਾਏ ਤਾਂ ਬੁਢੇਪਾ ਸ਼ੁਭ ਗੁਣਾਂ ਦੇ ਫਲਾਂ ਨਾਲ ਲੱਦਿਆ ਜਾਂਦਾ ਹੈ। ਜਿਸ ਬੂਟੇ ਦੀ ਜਵਾਨੀ ਬਚ ਜਾਏ, ਆਸ ਹੁੰਦੀ ਹੈ ਕਿ ਇਸ ਦੇ ਬਹੁਤ ਫਲ ਲੱਗਣਗੇ, ਬਹੁਤ ਫਲ ਪੱਕਣਗੇ। ਇਹ ਬੁਢੇਪਾ ਬਾਬੇ ਬੁੱਢੇ ਵਰਗਾ ਤੇ ਧੰਨ ਗੁਰੂ ਗੁਰੂ ਅਮਰਦਾਸ ਵਰਗਾ ਹੁੰਦਾ ਹੈ। ਧੰਨ ਬਾਬਾ ਬੁੱਢਾ ਜੀ, ਗੁਰੂ ਦੇ ਪਿਆਰੋ, ਜਿਨ੍ਹਾਂ ਨੇ ਫਲ ਪੱਕਣ ਤੱਕ ਲੋਕਾਂ ਨੂੰ ਆਨੰਦ ਦਿੰਦੇ ਰਹੇ, ਕਿਉਂਕਿ ਉਹਨਾਂ ਨੇ ਬਚਪਨ ਸੰਭਾਲ ਲਈ ਸੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਆਪ ਨੂੰ ਸੰਭਾਲ ਲਿਆ, ਬੁਢੇਪੇ ਵਿੱਚ ਆ ਕੇ ਫਲ ਪੱਕਾ ਵੀ ਆਨੰਦ ਦੇ ਰਹੇ ਨੇ, ਬੁਢੇਪੇ ਵਿੱਚ ਆਨੰਦ ਦੇ ਰਹੇ ਨੇ। ਗੁਰੂ ਦੇ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਬਚਪਨਾ ਸਿਮਰਨ ਤੋਂ ਬਿਨਾਂ ਤਾਂ ਜਵਾਨੀ ਬਿਰਥਾ ਜਾਵੇਗੀ। ਬਾਲ ਜਵਾਨੀ, ਮਹਾਰਾਜ ਕਹਿੰਦੇ ਵੀ ਬਾਲ ਸਾਂਭੇਗਾ, ਜਵਾਨੀ ਸਾਂਭੀ ਜਾਏਗੀ, ਨਹੀਂ ਫਿਰ ਕਹਿੰਦੇ ਬੁਢੇਪਾ ਵੀ ਚਲਿਆ ਜਾਵੇਗਾ, ਖਤਮ ਹੋ ਜਾਏਗਾ, ਬਰਬਾਦ ਹੋ ਜਾਏਗਾ, ਇਸ ਜ਼ਿੰਦਗੀ ਨੂੰ ਨਿਫਲ ਕਰਕੇ ਤੁਰ ਜਾਏਗਾ। ਪਰਮਾਤਮਾ ਨੇ ਤੇਰੇ ਸਰੀਰ ਦਾ ਪ੍ਰਵਾਨ ਨਹੀਂ ਕਰਨਾ। ਇਸ ਲਈ ਮਹਾਰਾਜ ਸਾਨੂੰ ਸਮਝਾਉਂਦੇ ਹਨ, ਜਵਾਨੀ ਬਿਰਥਾ ਗਈ ਤਾਂ ਬੁਢੇਪਾ ਵੀ ਬਿਰਥਾ ਜਾਵੇਗਾ। ਇਹ ਤਿੰਨ ਵਰਦਾਨ ਸਨ, ਤਿੰਨ ਅਵਸਥਾ ਵਰਦਾਨ ਹਨ। ਇਹ ਪਰਮਾਤਮਾ ਵੱਲੋਂ ਤੁਹਾਨੂੰ ਵਰਦਾਨ ਮਿਲੇ ਹਨ, ਇਹ ਤਿੰਨ ਅਵਸਥਾ। ਪਰ ਤੇਰੇ ਗਫਲਤ ਨਾਲ ਤਿੰਨੇ ਵਰਦਾਨ ਸਰਾਪ ਬਣ ਗਏ। ਇਹ ਤਾੜਨਾ ਇਸ ਲਈ ਹੈ ਕਿ ਤਿੰਨਾਂ ਅਵਸਥਾ ਵਿੱਚੋਂ ਜੋ ਬਚੇ ਬਚਾ ਲਈਏ। ਮਹਾਰਾਜ ਕਹਿੰਦੇ ਹਨ, ਇਸ ਲਈ ਸਤਿਗੁਰੂ ਜੀ ਦਾ ਫਰਮਾਨ ਹੈ ਅੱਜ ਦਾ, ਬਾਲ ਜਵਾਨੀ ਅਰ ਬਿਰਧ ਫਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਇਹ ਮੇਰੇ ਪਾਤਸ਼ਾਹ ਜੀ ਦੇ ਅੱਜ ਦੇ ਬਚਨ ਸਨ, ਆਪ ਜੀ ਨੇ ਸਰਵਨ ਕੀਤੇ ਹਨ। ਬੜਭਾਗੀ ਹੋ, ਗੁਰੂ ਮਹਾਰਾਜ ਤੁਹਾਨੂੰ ਨਾਮ ਬਾਣੀ ਸੇਵਾ ਸਿਮਰਨ ਗੁਰਸਿੱਖੀ ਬਖਸ਼ੇ। ਬਾਲ ਜਵਾਨੀ ਦਾ ਪਤਾ ਲੱਗੇ, ਬੁਢੇਪੇ ਦਾ ਪਤਾ ਲੱਗੇ ਕੀ ਹੈ ਤੇ ਕਿਸ ਤਰ੍ਹਾਂ ਆਪਣਾ ਜੀਵਨ ਨੂੰ ਸਫਲਾ ਕਰਨਾ ਪਤਾ ਲੱਗੇ, ਜ਼ਿੰਦਗੀ ਵਿੱਚ ਸਫਲਤਾ ਮਿਲ ਜਾਏਗੀ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਨਾਮ ਬਾਣੀ ਸੇਵਾ ਸਿਮਰਨ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।